किस तरीका लग रहा है, फर्स्ट रैंक आया है?
ਹਾਂਜੀ, ਮੇਰੇ ਸਕੂਲ 'ਚੋਂ ਮੇਰਾ ਫਸਟ ਰੈਂਕ ਹੈ, ਪੰਜਾਬ 'ਚੋਂ ਮੇਰਾ ਫੋਰਥ ਰੈਂਕ ਆਇਆ।
क्या बात है! ਕਿਸ ਤਰੀਕੇ, ਮਤਲਬ ਇੱਕ ਸਟੱਡੀ ਦਾ ਪੂਰਾ ਇੱਕ ਕਨਸੈਂਟਰੇਟ, ਕਿੰਨੇ ਕਿੰਨੇ ਘੰਟੇ ਟਾਈਮ ਦਿੱਤਾ ਪੜ੍ਹਾਈ 'ਚ?
ਜੇ ਆਪਾਂ ਘੰਟਿਆਂ ਦੇ ਹਿਸਾਬ ਨਾਲ ਕਰਾਂਗੇ ਤਾਂ ਘੰਟੇ ਬੀਤ ਜਾਂਦੇ ਨੇ, ਪਰ ਟੌਪਿਕ ਨਹੀਂ ਕੰਪਲੀਟ ਹੁੰਦੇ। ਤਾਂ ਮੈਂ ਇਹੀ ਪ੍ਰੈਫਰੈਂਸ ਦਿੰਦੀ ਸੀ ਕਿ ਟੌਪਿਕ ਦੇਖਿਆ ਜਾਵੇ, ਘੰਟੇ ਜਿੰਨੇ ਹੁੰਦੇ ਹੋਣ ਦੋ, ਟੌਪਿਕ ਪੂਰਾ ਹੋਣਾ ਚਾਹੀਦਾ ਜੋ ਹੋਣਾ। ਹੁਣ ਜੇ ਮੈਂ 2 ਘੰਟੇ ਸੋਚ ਲਿਆ ਪਰ ਮੇਰਾ ਟੌਪਿਕ ਹੀ ਨਹੀਂ ਮੁੱਕਿਆ, ਮੈਨੂੰ ਫਾਇਦਾ ਨਹੀਂ ਉਹਦਾ ਕੋਈ। ਤਾਂ ਮੈਂ ਟੌਪਿਕਸ ਦੇ ਹਿਸਾਬ ਨਾਲ ਹੀ ਪੜ੍ਹੀ ਹਾਂ।
ਟੌਪਿਕਸ ਕੁਝ ਕਹਿੰਦੇ ਆ ਨਾ, ਆਪਾਂ 12-12 ਘੰਟੇ ਸਟੱਡੀ ਕੀਤੀ, 10-10 ਘੰਟੇ ਸਟੱਡੀ ਕੀਤੀ।
ਸਭ ਦਾ ਆਪਣਾ ਆਪਣਾ ਸਟਾਈਲ ਹੁੰਦਾ, ਸਭ ਦੀ ਸੋਚ ਹੁੰਦੀ। ਮੇਰੀ ਸੋਚ ਇਹੀ ਸੀ ਕਿ ਟੌਪਿਕ ਦੇ ਹਿਸਾਬ ਨਾਲ, ਚੈਪਟਰ ਦੇ ਹਿਸਾਬ ਨਾਲ ਕੀਤਾ ਜਾਵੇ, ਤਾਂ ਜੋ ਕਿ ਟਾਈਮ ਨਹੀਂ ਮੈਟਰ ਕਰਦਾ ਜੇ ਤੁਹਾਨੂੰ ਚੀਜ਼ ਨਹੀਂ ਪੂਰੀ ਕਵਰ ਹੋਈ ਤਾਂ, ਇਸ ਲਈ ਟੌਪਿਕ।
ਕੀ ਕਹਿਣਾ ਚਾਹੋਗੇ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ ਕਿਸੇ ਇੱਕ ਟੌਪਿਕ ਨੂੰ ਵੀ ਅਗਰ ਤੁਸੀਂ ਧਿਆਨ ਨਾਲ ਸਮਝਣਾ ਹੋਵੇ ਤੇ ਇੱਕ ਫਰਸਟ ਰੈਂਕ ਹਾਸਲ ਕਰਨਾ ਹੋਵੇ, ਪੰਜਾਬ ਦੇ ਵਿੱਚ ਫੋਰਥ ਰੈਂਕ ਹਾਸਲ ਕਰਨਾ ਹੋਵੇ, ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਇੱਕ ਕਿੰਨਾ ਕਨਸੈਂਟਰੇਟ, ਫੈਮਿਲੀ ਦਾ ਕਿੰਨਾ ਸਪੋਰਟ ਕਾਫੀ ਮਾਇਨੇ ਰੱਖਦਾ ਹੈ ਇਹ?
ਹਾਂਜੀ, ਕਾਫੀ ਮਾਇਨੇ ਰੱਖਦਾ ਜੇ ਪੇਰੈਂਟਸ ਤੇ ਸਕੂਲ ਦਾ ਇਨਵਾਇਰਮੈਂਟ, ਸਾਡੇ ਟੀਚਰਸ ਮੇਰੇ ਬਹੁਤ ਜ਼ਿਆਦਾ ਸਾਰੇ ਨੇ ਸਪੋਰਟ ਕੀਤਾ ਹੈ। ਉਹਨਾਂ ਨੇ ਜਿਹੜਾ ਰੈਗੂਲਰ ਮੋਟੀਵੇਸ਼ਨ ਹੁੰਦੀ ਆ, ਉਹਨਾਂ ਦੇ ਹੀ ਮਤਲਬ ਉਹਨਾਂ ਨੂੰ ਵੀ ਮੇਰਾ ਪੂਰਾ ਕ੍ਰੈਡਿਟ ਜਾਂਦਾ ਵਾ ਕਿ ਜੇ ਇੱਦਾਂ ਦੇ ਟੀਚਰਸ ਨਾ ਹੁੰਦੇ ਤਾਂ ਇਹ ਨਾ ਹੁੰਦਾ, ਇੱਥੇ ਨਾ ਹੁੰਦੀ ਮੈਂ ਕਿਤੇ।
ਤੇ ਹੁਣ ਅੱਗੇ ਕੀ ਵਿਜ਼ਨ ਹੈ, ਕੀ ਲੈਣਾ ਹੈ ਅੱਗੇ, ਮਤਲਬ ਪਲੱਸ 1 ਪਲੱਸ 2 ਦੇ ਵਿੱਚ?
ਨਾਨ ਮੈਡੀਕਲ ਲਈ ਹੈ ਇੱਥੇ ਹੀ ਤੇਜਾ ਵਿੱਚ, ਤੇ ਮੈਂ ਜੇਈ ਦੇ ਬਾਰੇ ਸੋਚ ਰਹੀ ਹਾਂ, ਜੇਈ ਤੋਂ ਬਾਅਦ IT, ਮਤਲਬ ਮੈਂ ਕੰਪਿਊਟਰ ਫੀਲਡ ਦੇ ਵਿੱਚ ਇੰਜੀਨੀਅਰ ਬਣਨਾ ਹੈ।